ਸੂਬਾ ਸਿੰਘ, ਜਿਹਦੀ ਹੁਣ ਡੈਥ ਵੀ ਹੋ ਚੁੱਕੀ ਹੈ।
ਜਿੰਦੇ ਹੁੰਦੇ ਨੂੰ ਤੁਸੀਂ ਇਹ ਪੁੱਛਦੇ ਵੀ ਤੁਹਾਨੂੰ ਕੁਝ ਪਤਾ ਵੀ ਤੁਸੀਂ ਕਿੰਨੇ ਕੁ ਬੰਦੇ ਮਾਰੇ ਆ, ਤਾਂ ਇਹਨਾਂ ਨੂੰ ਆਪ ਨੂੰ ਯਾਦ ਨਹੀਂ ਵੀ ਅਸੀਂ ਕਿੰਨੇ ਕੁ ਲੋਕਾਂ ਦਾ ਕਤਲ ਕੀਤਾ। ਇਹ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਸੂਬਾ ਸਰਹੰਦ। ਅਸਲ ਟੈਰਰਿਸਟ ਤਾਂ ਇਹ ਲੋਕ ਸੀਗੇ ਜਿਨ੍ਹਾਂ ਨੇ ਆਮ ਕਰਨ ਦੇ ਨੌਜਵਾਨਾਂ ਨੂੰ ਘਰਾਂ ਤੋਂ ਕੱਢ ਕੱਢ ਕੇ ਇਨਕਾਊਂਟਰਸ ਕਰਕੇ ਮਾਰਿਆ।
ਵੀ ਬੜੀ ਸੋਹਣੀ ਪੱਗ ਬੰਨੀ ਹੋਈ ਹੈ, ਕਿੱਦਾਂ ਪੋਸੀਬਲ ਹੋ ਜਾਂਦਾ ਵੀ ਇੱਕ ਪਾਸੇ ਦਸਤਾਰ ਅਸ- ਆਪ ਸਜਾ ਰਹੇ ਹੋਈਏ ਅਸੀਂ, ਫਿਰ ਅਸੀਂ ਸਿੱਖਾਂ ਦੇ ਹੀ ਬੱਚਿਆਂ ਦਾ, ਨੌਜਵਾਨਾਂ ਦਾ ਕਤਲ ਕਰ ਰਹੇ ਹੋਈਏ ਔਰ ਫੇਕ ਐਨਕਾਊਂਟਰ ਦੇ ਵਿੱਚ ਮਾਰ ਰਹੇ ਹੋਈਏ?
ਦੇਖੋ, ਕੱਲੀ ਪੱਗ ਬੰਨ੍ਹਣੀ ਜਾਂ ਦਸਤਾਰ ਸਜਾਣੀ ਸਿੱਖੀ ਨਹੀਂ ਹੈ। ਇਹ ਸਿੱਖਾਂ ਦੇ ਰੂਪ 'ਚ ਜਲਾਦ ਸੀਗੇ, ਇਹ ਮੁਗਲੀ ਹੈ। ਇਹ ਅਜੀਤ ਸਿੰਘ ਸੰਧੂ ਦਾ ਰਾਈਟ ਹੈਂਡ ਸੀਗਾ।
ਅੱਛਾ ਜੀ। ਅਜ ਅਜ ਅਜੀਤ ਸਿੰਘ ਸੰਧੂ ਤਾਂ ਮੇਰੇ ਖਿਆਲ ਨਾਲ ਇੱਥੇ ਅ, ਰੇਲ ਦੀ ਪਟੜੀ ਦੇ ਉੱਤੇ ਸ਼ਾਇਦ ਉਹਦਾ, ਅ, ਇਹ ਵੀ ਹਲੇ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਨਹੀਂ ਹੋਇਆ ਕਿ ਉਹਨੇ ਸੁਸਾਈਡ ਕੀਤੀ ਹੈ ਕਿ ਮਾਰਿਆ।
ਅਜੀਤ ਸਿੰਘ, ਬਿਲਕੁਲ ਬਿਲਕੁਲ ਬਿਲਕੁਲ।
ਇੱਥੇ Human Rights Commission ਨੂੰ ਜੋ ਲੈਟਰ ਉਹਨਾਂ ਵੱਲੋਂ ਇਸ਼ੂ ਕੀਤਾ ਗਿਆ ਇਸ ਮਾਮਲੇ ਦੇ ਵਿੱਚ, ਹੁਣ ਇੱਕ ਪਾਸੇ ਸੰਦੀਪ ਸਿੰਘ ਸੰਨੀ ਹੋਰਾਂ ਦਾ ਜਿਹੜਾ ਸੁਧੀਰ ਸੂਰੀ ਦਾ ਕੇਸ ਚੱਲਦਾ ਪਿਆ, ਉਹਦਾ ਵੀ ਹਲੇ ਅ, ਨਿਬੇੜਾ ਨਹੀਂ ਹੋਇਆ, ਉਹ ਕੇਸ ਚੱਲੇ ਰਿਹਾ, ਤੇ ਇਹਦੇ ਵਿੱਚ ਹੁਣ ਜਿਹੜਾ ਸੂਬਾ ਸਿੰਘ ਹੈ, ਹੁਣ ਉਹਦੀ ਡੈਥ ਹੋ ਚੁੱਕੀ ਹੈ। ਸਥਿਤੀ ਕੀ ਬਣੇਗੀ ਸੰਦੀਪ ਸਿੰਘ ਸੰਨੀ ਦੀ ਲੀਗਲ ਟਰਮਸ ਦੇ ਵਿੱਚ?
ਇਹ ਤਾਂ ਹਿਊਮਨ ਸਾਈਕੋਲੋਜੀ ਹੈ ਵੀ ਇੱਕ ਬੰਦਾ ਤਿੰਨ ਬੰਦਿਆਂ ਦੇ ਹਮਲਾ ਨਹੀਂ ਕਰ ਸਕਦਾ, ਤਿੰਨ ਬੰਦੇ ਇੱਕ ਬੰਦੇ ਤੇ ਹਮਲਾ ਕਰ ਸਕਦੇ। ਇਹ ਉਹਨੂੰ ਬਹੁਤ ਹੀ ਬੁਰੀ ਤਰ੍ਹਾਂ ਟੌਰਚਰ ਕੀਤਾ ਗਿਆ ਕਿ ਉਹਦੀ ਬਹੁਤ ਬਲੀਡਿੰਗ ਹੋਈ ਹੈ, ਕਈ ਤਰ੍ਹਾਂ ਦੇ ਮਤਲਬ ਕਿਆਸ ਲਗਾਏ ਜਾ ਰਹੇ ਸੀਗੇ, ਤਾਂ ਹੀ ਅਸੀਂ ਹਿਊਮਨ ਰਾਈਟ ਕਮਿਸ਼ਨ ਨੂੰ ਅਪਰੋਚ ਕੀਤਾ ਸੀਗਾ।
ਸਤਿ ਸ਼੍ਰੀ ਅਕਾਲ। ਇਸ ਵਕਤ ਅਸੀਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ, ਡਿਸਟ੍ਰਿਕਟ ਕੋਰਟਸ ਦੇ ਵਿੱਚ, ਤੇ ਮੇਰੇ ਨਾਲ ਸਰਦਾਰ ਰਵਿੰਦਰ ਸਿੰਘ ਜੀ ਬਾਸੀ, ਸੀਨੀਅਰ ਵਕੀਲ ਮੌਜੂਦ ਨੇ। ਇੱਕ ਕੇਸ ਬੜਾ ਇਸ ਵਕਤ ਗਰਮਾਇਆ ਹੋਇਆ ਹੈ ਸੰਦੀਪ ਸਿੰਘ ਸੰਨੀ ਨੂੰ ਲੈ ਕੇ ਕਿ ਪਟਿਆਲਾ ਜੇਲ੍ਹ ਦੇ ਵਿੱਚ ਜੋ ਇਨਸੀਡੈਂਟ ਵਾਪਰਿਆ ਦਸ ਤਰੀਕ ਨੂੰ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੋ ਸੂਬਾ ਸਿੰਘ, ਜਿਹਦੀ ਹੁਣ ਡੈਥ ਵੀ ਹੋ ਚੁੱਕੀ ਹੈ, ਜੋ ਫੇਕ ਐਨਕਾਊਂਟਰ ਮਾਮਲੇ ਦੇ ਵਿੱਚ ਉਸੇ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀ। ਲੇਕਿਨ ਇੱਥੇ ਇੱਕ ਬੜਾ ਟੈਕਨੀਕਲ ਸਵਾਲ ਖੜ੍ਹਾ ਹੁੰਦਾ ਹੈ ਕਿ ਸੰਦੀਪ ਸਿੰਘ ਸੰਨੀ ਜੋ ਸੁਧੀਰ ਸੂਰੀ ਦੇ ਕੇਸ ਦੇ ਵਿੱਚ ਇਸ ਵਕਤ ਅੰਡਰ ਟਰਾਇਲ ਹੈ, ਉਹਨੂੰ ਇਸ ਵਕਤ ਤੱਕ ਸਜ਼ਾ ਨਹੀਂ ਹੋਈ ਹੋਈ, ਉਹਦਾ ਕੇਸ ਚੱਲਦਾ ਪਿਆ, ਲੇਕਿਨ ਸੂਬਾ ਸਿੰਘ ਨੂੰ ਸਜ਼ਾ ਹੋ ਚੁੱਕੀ ਸੀ। ਤਾਂ ਸਵਾਲ ਇੱਥੇ ਟੈਕਨੀਕਲ ਇਹ ਖੜ੍ਹਾ ਹੁੰਦਾ ਹੈ ਕਿ ਪਟਿਆਲਾ ਜੇਲ੍ਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹ ਦੋਨੋਂ ਇੱਕ ਬੈਰਿਕ ਦੇ ਵਿੱਚ ਇਕੱਠੇ ਹੋ ਜਾਂਦੇ ਆ, ਕੀ ਜੇਲ੍ਹ ਮੈਨੂਅਲਸ ਇਹਦੀ ਇਜਾਜ਼ਤ ਦਿੰਦੇ ਆ? ਤੇ ਦੂਜਾ ਇਹ ਸਵਾਲ ਖੜ੍ਹਾ ਹੋ ਰਿਹਾ ਸੀ ਕਿ ਘੁੰਮਣ ਬ੍ਰਦਰਸ ਜਿਹੜੇ ਉਹਨਾਂ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਹੀ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਸੰਦੀਪ ਸੰਨੀ ਦੇ ਉੱਤੇ ਤਸ਼ੱਦਦ ਹੋਇਆ ਜੇਲ੍ਹ ਦੇ ਵਿੱਚ, ਤੇ ਬਾਰ-ਬਾਰ ਉਹਨਾਂ ਨੂੰ ਕੋਰਟ ਦੇ ਆਰਡਰ ਹੋਣ ਦੇ ਬਾਵਜੂਦ ਵੀ ਜੇਲ੍ਹ ਪ੍ਰਸ਼ਾਸਨ ਵੱਲੋਂ ਮਿਲਣ ਨਹੀਂ ਦਿੱਤਾ ਗਿਆ। ਹਾਲਾਂਕਿ ਇਹ ਕਿਸੇ ਵੀ ਜੋ ਵੀ ਕੋਈ ਕੈਦੀ ਹੁੰਦਾ, ਚਾਹੇ ਵੱਡੇ ਤੋਂ ਵੱਡਾ ਕੋਈ ਦੋਸ਼ੀ ਹੋਵੇ, ਮੁਜਰਮ ਹੋਵੇ, ਉਹਦਾ ਇਹ ਹੱਕ ਹੁੰਦਾ ਹੈ ਕਿ ਉਹ ਆਪਣੇ ਵਕੀਲ ਨੂੰ ਮਿਲ ਸਕਦਾ। ਅੱਜ ਸਰਦਾਰ ਰਵਿੰਦਰ ਸਿੰਘ ਜੀ ਬਾਸੀ, ਜਿਹੜੇ Human Rights Commission ਨੇ ਚੰਡੀਗੜ੍ਹ ਦੇ ਵਿੱਚ, ਉੱਥੇ ਜਾ ਕੇ ਆਏ ਨੇ ਤੇ ਉਹਨਾਂ ਵੱਲੋਂ ਇੱਕ ਖਾਸ ਆਰਡਰ ਪਾਸ ਕੀਤਾ ਗਿਆ। ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ, ਤੁਸੀਂ ਸਮਾਂ ਦਿੱਤਾ। ਜਿਹੜਾ ਸਰ ਤੁਸੀਂ ਇਹ ਲੈਟਰ, ਮੈਂ ਇੱਥੇ ਵਿਊਅਰਸ ਨੂੰ ਵੀ ਵਿਖਾ ਦਾਂ, ਇੱਥੇ Human Rights Commission ਨੂੰ ਜੋ ਲੈਟਰ ਉਹਨਾਂ ਵੱਲੋਂ ਇਸ਼ੂ ਕੀਤਾ ਗਿਆ, ਸਰ ਇਹ ਕੀ ਲੈਟਰ ਹੈਗਾ ਤੇ ਕੀ ਪੂਰਾ ਮਾਮਲਾ ਇਸ ਵਕਤ ਹੈ?
ਇਹ ਦੇਖੋ ਕੰਪਲੇਂਟ, ਦੇਖੋ ਪਿਛਲੇ ਕੁਝ ਸਮੇਂ ਤੋਂ ਜਦੋਂ ਤੋਂ ਇਹ ਪਟਿਆਲਾ ਜੇਲ੍ਹ ਵਾਲਾ ਇਨਸੀਡੈਂਟ ਹੋਇਆ, ਜਿਹਦੇ 'ਚ ਤਿੰਨ ਕਨਵਿਕਟਡ ਪੁਲਿਸ ਆਫੀਸਰਸ ਤੇ ਸੰਦੀਪ ਸੰਨੀ ਦੇ ਆਪਸ 'ਚ ਝੜਪ ਹੋਈ ਹੈ, ਕਿਉਂਕਿ ਸੱਚ ਦਾ ਹਲੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ ਕਿ ਅੰਦਰ ਕੀ ਹੋਇਆ।
ਬਿਲਕੁਲ।
ਤੇ ਲੇਕਿਨ ਜਿਵੇਂ ਜਿਵੇਂ ਦੀਆਂ ਅਫਵਾਹਾਂ ਜਾਂ ਗੱਲਾਂ ਉੱਡ ਕੇ ਆ ਰਹੀਆਂ ਸੀ ਵੀ ਉਸ ਇਨਸੀਡੈਂਟ ਤੋਂ ਬਾਅਦ ਸੰਦੀਪ ਸੰਨੀ ਨੂੰ ਕਿਸੇ ਨੂੰ ਮਿਲ ਨਹੀਂ ਦਿੱਤਾ ਜਾ ਰਿਹਾ, ਈਵਨ ਕੌਂਸਲਸ ਨੂੰ ਵੀ ਉਹਦੀ ਅਸੈਸ ਨਹੀਂ ਹੋਣ ਦਿੱਤੀ ਜਾ ਰਹੀ।
ਹੂੰ ਹੂੰ
ਸੈਕੰਡਲੀ, ਉਹਦੀ ਜਿਹੜੀ ਉਹਨੂੰ ਬਹੁਤ ਹੀ ਬੁਰੀ ਤਰ੍ਹਾਂ ਟੌਰਚਰ ਕੀਤਾ ਗਿਆ ਕਿ ਉਹਦੀ ਬਹੁਤ ਬਲੀਡਿੰਗ ਹੋਈ ਹੈ, ਕਈ ਤਰ੍ਹਾਂ ਦੇ ਮਤਲਬ ਕਿਆਸ ਲਗਾਏ ਜਾ ਰਹੇ ਸੀਗੇ। ਤੇ ਉਹ ਸਾਰੀਆਂ ਗੱਲਾਂ ਨੂੰ ਅਸੀਂ ਜਦੋਂ ਸੋਸ਼ਲ ਮੀਡੀਆ ਦੇ ਵਿੱਚ ਜੋ ਜੋ ਪ੍ਰੋਬਲਮਸ ਆ ਰਹੀਆਂ ਸੀ, ਉਹਨੂੰ ਲੈ ਕੇ ਅਸੀਂ ਪੰਜਾਬ ਸਟੇਟ ਹਿਊਮਨ ਰਾਈਟ ਕਮਿਸ਼ਨ ਨੂੰ ਸਾਡੀ ਆਰਗੇਨਾਈਜੇਸ਼ਨ ਲਾਇਰਸ ਫਾਰ ਹਿਊਮੈਨਿਟੀ ਨੇ ਅਪਰੋਚ ਕੀਤਾ ਸੀਗਾ। ਅਸੀਂ ਕੰਪਲੇਂਟ ਫਾਈਲ ਕੀਤੀ ਸੀ ਕਿ ਵੀ ਇਹਦੇ 'ਚ ਜਿਹੜਾ ਹਿਊਮਨ ਰਾਈਟ ਕਮਿਸ਼ਨ ਹੈ ਉਹ ਇੰਟਰਵੀਨ ਕਰੇ, ਤੇ ਉਹਦੇ ਤਹਿਤ ਅੱਜ ਸੁਣਵਾਈ ਹੋਈ ਤੇ ਜਿਹਦੇ 'ਚ ਅੱਜ ਪੰਜਾਬ ਸਟੇਟ ਹਿਊਮਨ ਰਾਈਟ ਕਮਿਸ਼ਨ ਨੇ ਆਰਡਰ ਪਾਸ ਕੀਤਾ, ਜਿਹਦੇ 'ਚ ਹਿਊਮਨ ਰਾਈਟ ਕਮਿਸ਼ਨ ਹੈ ਪਹਿਲੀ ਤਾਂ ਜਿਹੜਾ ਇਨਸੀਡੈਂਟ ਹੋਇਆ, ਇਹ ਸਾਰੇ ਇਨਸੀਡੈਂਟ ਦੀ ਜਿਹੜੀ ਇਨਕੁਆਇਰੀ ਹੈ ਏਡੀਜੀਪੀ ਹਿਊਮਨ ਰਾਈਟਸ ਨੂੰ ਮਾਰਕ ਕੀਤੀ ਹੈ ਕਿ ਉਹ ਆਪਣੇ ਤੌਰ ਤੇ ਸਾਰੇ ਇਨਸੀਡੈਂਟ ਦੀ ਇਨਕੁਆਇਰੀ ਕੀਤੀ ਜਾਵੇ ਕਿ ਐਕਚੁਅਲ 'ਚ ਉੱਥੇ ਕੀ ਹੋਇਆ ਤੇ ਇਹਦੇ ਦੋਸ਼ੀ ਕੌਣ ਹੈ।
ਅੱਛਾ, ਠੀਕ ਹੈ।
ਸੈਕੰਡਲੀ, ਜੇਲ੍ਹ ਸੁਪਰਡੈਂਟ ਪਟਿਆਲਾ ਉਹਨੂੰ ਡਾਇਰੈਕਸ਼ਨਾਂ ਦਿੱਤੀਆਂ ਕਿ ਸੰਦੀਪ ਸਿੰਘ ਸੰਨੀ ਜਿਹਨੂੰ ਮਿਲਣਾ ਚਾਹੁੰਦਾ ਉਹਨੂੰ ਅਲਾਉ ਕੀਤਾ ਜਾਵੇ,
ਅੱਛਾ ਜੀ।
ਤਾਂ ਕਿ ਉਹ ਆਪਣੇ ਘਰਦਿਆਂ ਨੂੰ ਜੇ ਮਿਲਣਾ ਚਾਹੁੰਦਾ ਘਰਦਿਆਂ ਨੂੰ ਮਿਲ ਸਕੇ, ਜੇ ਆਪਣੇ ਵਕੀਲ ਨੂੰ ਮਿਲਣਾ ਚਾਹੁੰਦਾ ਵਕੀਲ ਨੂੰ ਮਿਲ ਸਕੇ, ਆਪਣੇ ਕਿਸੇ ਦੋਸਤ ਮਿੱਤਰ ਨੂੰ ਮਿਲਣਾ ਚਾਹੁੰਦਾ ਉਹ ਮਿਲ ਸਕੇ। ਐਜ਼ ਪਰ ਜੇਲ੍ਹ ਮੈਨੂਅਲ ਜਿਹੜਾ ਉਹਦਾ ਇਹਨਾਂ ਨੇ ਉਹਨੇ ਰੋਕ ਲਗਾਈ ਸੀ, ਉਹ 'ਚ ਕਮਿਸ਼ਨ ਨੇ ਇੰਟਰਵੀਨ ਕਰਦੇ ਹੋਏ ਕਿਹਾ ਵੀ ਇਹ ਹਿਊਮਨ ਰਾਈਟ ਵਾਇਓਲੇਸ਼ਨ ਹੈ ਤੇ ਉਹਦਾ ਹੱਕ ਹੈ, ਉਹ ਮਿਲ ਸਕਦਾ, ਤੇ ਡਾਇਰੈਕਸ਼ਨ ਦਿੱਤੀ ਹੈ ਜੇਲ੍ਹ ਸੁਪਰਡੈਂਟ ਨੂੰ ਕਿ ਉਹਨੂੰ ਮਿਲਾਇਆ ਜਾਵੇ।
ਹੂੰ
ਥਰਡ ਜਿਹੜਾ ਇਹਦੇ 'ਚ ਡਾਇਰੈਕਸ਼ਨ ਹੋਈ ਹੈ, ਉਹ ਸਾਡੀ ਥਰਡ ਡਾਇਰੈਕਸ਼ਨ ਹੋਈ ਹੈ ਆਪਣਾ ਐਸਐਮਓ ਰਜਿੰਦਰਾ ਹਸਪੀਟਲ ਨੂੰ ਕਿ ਜਿਹੜਾ ਬੋਰਡ ਬਣਾ ਕੇ ਇਹਦਾ ਮੈਡੀਕਲ ਸਨੀ ਜਿਹੜਾ ਸੰਦੀਪ ਸੰਨੀ ਇਹਦਾ ਕੀਤਾ ਜਾਵੇ।
ਅੱਛਾ ਜੀ।
ਉਹਦੇ 'ਚ ਦੇਖਿਆ ਜਾਵੇ ਵੀ ਜਿਹੜੇ ਐਲੀਗੇਸ਼ਨ ਲਾਏ ਜਾ ਰਹੇ ਕਿ ਉਹਨੂੰ ਬਹੁਤ ਮਾੜੇ ਤਰੀਕੇ ਨਾਲ ਉਹਦਾ ਟੌਰਚਰ ਕੀਤਾ, ਉਹਨੂੰ ਫਿਜ਼ੀਕਲੀ ਅਸੌਲਟ ਕੀਤਾ ਗਿਆ ਕਸਟਡੀ ਦੇ ਵਿੱਚ, ਕਿਉਂਕਿ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ। ਜੁਡੀਸ਼ੀਅਲ
ਸਰ ਸਰ ਇੱਕ ਤਾਂ ਤਸਵੀਰ, ਇੱਕ ਖਬਰ ਕੱਲ੍ਹ ਵੀ ਆਈ ਸੀ, ਉਹ ਦਿਖਾ ਵੀ ਰਹੇ ਆ ਕਿ ਉਹਦਾ ਮੈਡੀਕਲ ਹੋਇਆ, ਸੰਦੀਪ ਸਿੰਘ ਸੰਨੀ ਨੂੰ ਲੈ ਕੇ ਗਏ ਆ ਬਾਹਰ। ਕਿ ਇਹ ਜਿਹੜਾ ਮੈਡੀਕਲ ਦੀ ਹੁਣ ਗੱਲ ਹੋ ਰਹੀ ਹੈ ਹਿਊਮਨ ਰਾਈਟਸ ਕਮਿਸ਼ਨ ਵੱਲੋਂ, ਇਹ ਵੱਖਰਾ ਹੋਏਗਾ?
ਬਿਲਕੁਲ, ਜੋ ਐਜ਼ ਪਰ ਆਰਡਰ ਦਾ ਉਹਨਾਂ ਨੂੰ ਬੋਰਡ ਨੂੰ ਕਿਹਾ, ਕਿਉਂਕਿ ਇੱਕ ਜਿਹੜਾ ਮੈਡੀਕਲ ਹੁੰਦਾ ਨਾਰਮਲੀ ਕਿਸੇ ਵੀ ਕੈਦੀ ਦਾ ਜਾ ਕੇ ਡਾਕਟਰ ਮੈਡੀਕਲ ਕਰਦੇ ਆ, ਤੇ ਇੱਕ ਹੁੰਦਾ ਕਿ ਬੋਰਡ ਬਣਾਇਆ ਜਾਂਦਾ ਐਸ ਐਮ ਓ ਦੁਆਰਾ, ਤਿੰਨ ਡਾਕਟਰਾਂ ਦਾ, ਪੰਜ ਡਾਕਟਰਾਂ ਦਾ, ਦੋ ਡਾਕਟਰਾਂ ਦਾ ਬੋਰਡ ਬਣਦਾ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ
ਉਹ ਬੋਰਡ ਫਿਰ ਜਿਹੜੀ ਅਸੈਸ ਕਰਦਾ ਇੰਜਰੀਜ਼ ਨੂੰ ਕਿ ਜਿਹੜੀਆਂ ਇਹ ਇੰਜਰੀਜ਼ ਹੋਈਆਂ ਕਸਟਡੀ ਦੇ ਵਿੱਚ ਕਿਵੇਂ ਹੋਈਆਂ, ਵੀ ਕਿਤੇ ਐਕਸ ਇਹਨੂੰ ਜੁਡੀਸ਼ੀਅਲ ਕਸਟਡੀ ਦੇ ਦਰਮਿਆਨ ਤਾਂ ਨਹੀਂ ਟੌਰਚਰ ਕੀਤਾ ਗਿਆ।
ਜੀ।
ਤੇ ਉਹ ਸਾਰੀਆਂ ਜਿਹੜੀ ਇੰਜਰੀਜ਼ ਦੀ ਰਿਪੋਰਟ ਹੈ ਐਸ ਐਮ ਓ ਨੂੰ ਕਿਹਾ ਕਿ ਉਹ ਹਿਊਮਨ ਰਾਈਟ ਕਮਿਸ਼ਨ ਨੂੰ ਭੇਜੇ। ਬੋਰਡ ਆਫ ਡਾਕਟਰਸ ਵੱਲੋਂ ਇਹਦੀਆਂ ਜਿਹੜੀ ਮੈਡੀਕਲ Sunny ਦਾ ਹੋਣ ਤੋਂ ਬਾਅਦ।
ਜੀ।
ਤੇ ਇਹ ਤਿੰਨ ਜਿਹੜੀਆਂ ਡਾਇਰੈਕਸ਼ਨਸ ਹੈ, ਅੱਜ Punjab State Human Right Commission ਨੇ ਇਸ਼ੂਜ਼ ਕੀਤੀਆਂ, ਤਾਂ ਕਿ ਬਹੁਤ ਚਿਰ ਤੋਂ ਜਿਹੜੀ ਸਿੱਖ ਸਮਾਜ ਸੀਗਾ, ਉਹਦੇ 'ਚ ਇੱਕ ਗੱਲ ਨੂੰ ਲੈ ਕੇ ਬੜੀ ਬੇਚੈਨੀ ਸੀ ਕਿ ਜਿਹੜਾ Sunny ਹੈ, ਜੋ ਕਿ ਸੁਧੀਰ ਸੂਰੀ ਜਿਹੜਾ ਦਾ ਕਤਲ ਮਾਮਲਾ ਹੈ ਉਹਨੂੰ ਫੇਸ ਕਰ ਰਿਹਾ, ਉਹਦੇ 'ਚ ਅੰਡਰ ਟਰਾਇਲ ਹੈ ਉਹ, ਤੇ ਉਹਨੂੰ ਨਾ ਤਾਂ ਮਿਲਣ ਦਿੱਤਾ ਜਾ ਰਿਹਾ ਸੀ, ਨਾ ਉਹਦੀ ਵੈਲਬੀਇੰਗ ਬਾਰੇ ਪਤਾ ਲੱਗ ਰਿਹਾ ਸੀ ਕਿ ਉਹ ਕਿਹੜੇ ਹਾਲਾਤ 'ਚ ਹੈ।
ਜੀ ਜੀ।
ਜੇਲ੍ਹ ਅਥਾਰਟੀਜ਼ ਨਾ ਉਹਦੇ ਘਰਦਿਆਂ ਨੂੰ ਮਿਲਣ ਦੇ ਰਹੇ ਸੀਗੇ, ਨਾ ਵਕੀਲ ਨੂੰ।
ਸਰ ਸਰ ਇੱਦਾਂ ਵੈਸੇ ਹੋ ਸਕਦਾ ਹੈ ਕਿ, ਕਿਉਂਕਿ ਪਰਿਵਾਰ ਦਾ ਇਹ ਦੋਸ਼ ਸੀਗਾ ਕਿ ਕਹਿੰਦੇ ਆਮ ਤੌਰ ਦੇ ਉੱਤੇ ਦਿਨ ਦੇ ਵਿੱਚ ਇੱਕ ਸਮਾਂ ਮਿਲਦਾ ਸਾਨੂੰ, ਪੰਜ ਮਿੰਟ ਦਸ ਮਿੰਟ ਫੋਨ ਦੇ ਉੱਤੇ ਗੱਲ ਹੋ ਜਾਂਦੀ ਹੈ, ਲੇਕਿਨ ਕਹਿੰਦੇ ਕਿ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ, ਦਸ ਤਰੀਕ ਤੋਂ ਇਹ ਸੀਗਾ ਮਾਮਲਾ ਅਤੇ ਅਸੀਂ ਜਿਹੜਾ ਉਹਨਾਂ ਦਾ ਇੰਟਰਵਿਊ ਵਗੈਰਾ ਕੀਤਾ, ਮੇਰੇ ਖਿਆਲ ਸੋਲਾਂ ਤਰੀਕ ਹੋ ਚੁੱਕੀ ਸੀ ਅਤੇ ਉਦੋਂ ਤੱਕ ਵੀ ਕਹਿੰਦੇ ਸਾਨੂੰ ਕੁਛ ਨਹੀਂ ਪਤਾ ਸੀ, ਫੋਨ ਦੇ ਉੱਤੇ ਵੀ ਗੱਲ ਨਹੀਂ ਹੋਈ। ਇੱਦਾਂ ਕੀ ਆਪਣਾ ਜਿਹੜੀ ਜੇਲ੍ਹ ਅਥਾਰਟੀਜ਼ ਹੈ, ਕੀ ਇੱਦਾਂ ਕਰ ਸਕਦੀਆਂ ਨੇ?
ਨਹੀਂ, ਦੇਖੋ, ਬਿਲਕੁਲ ਕਰ ਸਕਦੇ ਹਾਂ। ਜੇ ਜੇਲ੍ਹ ਜਦੋਂ ਕਸਟਡੀ ਦੇ ਦਰਮਿਆਨ ਕੋਈ ਜਿਹੜਾ ਕੈਦੀ ਹੈ ਜਾਂ ਅੰਡਰ ਟਰਾਇਲ ਹੈ, ਜੇ ਕੋਈ ਉਹ ਵਾਇਲੇਸ਼ਨ ਕਰਦਾ, ਤਾਂ ਉਹਨੂੰ ਫਿਰ ਇੱਕ ਟੈਂਪਰੇਰੀ ਜਿਹੜੀਆਂ ਅੰਦਰ ਚੱਕੀਆਂ ਹੁੰਦੀਆਂ ਜਾਂ ਕਨਫਾਈਨਮੈਂਟ ਹੈ ਜਿਹੜੀ, ਉਹਦੇ 'ਚ ਬੰਦ ਕਰ ਦਿੱਤਾ ਜਾਂਦਾ, ਤਾਂ ਕਿ ਉਹਨੂੰ ਦੋ ਤਿੰਨ ਦਿਨ ਦੀ ਜਿਹੜੀ ਉਹ ਜੇਲ੍ਹ ਸੁਪਰਡੈਂਟ ਕੋਲ ਆਪਦੇ ਕੋਲ ਪਾਵਰ ਹੁੰਦੀ ਹੈ, ਹੱਕ ਹੁੰਦਾ ਹੈ, ਤਾਂ ਕਿ ਉਹਨੂੰ ਬਾਕੀ ਕੈਦੀਆਂ ਨਾਲੋਂ ਅੱਡ ਕਨਫਾਈਨ ਉਹਨੂੰ ਸਜ਼ਾ ਦੇ ਤੌਰ 'ਤੇ ਕੀਤਾ ਜਾ ਸਕੇ।
ਹੂੰ। ਅੱਛਾ ਜੀ। ਠੀਕ ਹੈ। ਹੱਕ ਹੁੰਦੇ ਆ ਜੀ।
ਅਤੇ ਹੋ ਸਕਦਾ ਵੀ ਜਦੋਂ ਜਦੋਂ ਇਹ ਇੰਸੀਡੈਂਟ ਹੋਇਆ, ਉਸ ਤੋਂ ਬਾਅਦ ਉਹਨੂੰ ਕਨਫਾਈਨਮੈਂਟ ਦੇ ਵਿੱਚ ਭੇਜਿਆ ਗਿਆ ਹੋਵੇ ਜਾਂ ਚੱਕੀਆਂ ਦੇ ਵਿੱਚ ਬੰਦ ਕੀਤਾ ਹੋਵੇ, ਤਾਂ ਗੱਲ ਨਾ ਹੋ ਸਕ ਪਾ ਰਹੀ ਹੋਵੇ, ਜਾਂ ਉਹ ਉਹਨੂੰ ਜਾਣਬੁੱਝ ਕੇ ਉਹਦੀ ਗੱਲ ਨਾ ਕਰਵਾਈ ਜਾ ਰਹੀ ਹੋਵੇ।
ਕਿਆ ਹੋਵੇ, ਠੀਕ ਹੈ ਜੀ।
ਤਾਂ ਹੀ ਅਸੀਂ ਹਿਊਮਨ ਰਾਈਟ ਕਮਿਸ਼ਨ ਨੂੰ ਅਪਰੋਚ ਕੀਤਾ ਸੀਗਾ, ਕਿਉਂਕਿ ਜਿਹੜਾ ਟੈਲੀਫੋਨ ਦਾ ਐਕਸੈਸ ਹੈ ਉਹ ਹਰ ਕੈਦੀ ਦਾ ਹੱਕ ਹੈ।
ਹੂੰ ਹੂੰ ਹੂੰ
ਅਤੇ ਮੈਂ ਤੁਹਾਨੂੰ ਦੱਸਦਾ, ਇਹ ਵੀ ਅਸੀਂ ਅੱਜ ਤੋਂ ਕੋਈ ਪੰਦਰਾਂ ਸਾਲ ਪਹਿਲਾਂ Punjab State Human Right Commission ਨੇ ਹੀ ਇੰਟਰਵੀਨ ਕਰਕੇ ਟੈਲੀਫੋਨਾਂ ਦੀ ਜਿਹੜੀ ਫੈਸਿਲਿਟੀ ਕੈਦੀਆਂ ਵਾਸਤੇ ਰਿਕਮੈਂਡ ਕੀਤੀ ਸੀ, ਅਤੇ ਉਸ ਤੋਂ ਬਾਅਦ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ ਦੇ ਵਿੱਚ ਸਰਕਾਰ ਵੱਲੋਂ ਇਹ ਸੁਵਿਧਾ ਸਾਰੇ ਕੈਦੀਆਂ ਨੂੰ ਦਿੱਤੀ ਗਈ ਸੀ।
ਸਹੂਲਤ ਹੈ।
ਅਤੇ ਇਹ ਹੱਕ ਹੈ ਸਾਰੇ ਕੈਦੀਆਂ ਦਾ, ਉਹ ਡੇਲੀ ਫੋਨ ਦੇ ਰਾਹੀਂ ਆਪਣੇ ਘਰਦਿਆਂ ਨਾਲ ਗੱਲ ਕਰਨਾ ਜਾਂ ਆਪਣੇ ਕੌਂਸਲ ਨਾਲ ਗੱਲ ਕਰਨਾ। ਉਹ ਪੰਜਾਬ ਦੇ ਵਿੱਚ ਘੱਟੋ ਘੱਟ ਪੰਜ ਨੰਬਰ ਦੇ ਸਕਦੇ ਆ ਅਤੇ ਚੰਡੀਗੜ੍ਹ ਦੇ ਵਿੱਚ ਮੇਰੇ ਖਿਆਲ ਤਿੰਨ ਨੰਬਰ ਹੈ। ਸੋ ਇਸ ਕਰਕੇ ਹਰ ਜੇਲ੍ਹਾਂ ਦਾ ਆਪਣਾ ਆਪਣਾ ਨਿਯਮ ਹੈ, ਅਤੇ ਜੇ ਉਹਦੀ ਇੰਨੇ ਚਿਰ ਤੋਂ ਨਹੀਂ ਗੱਲ ਹੋ ਪਾ ਰਹੀ ਸੀ, ਤਾਂ ਹੀ ਜਦੋਂ ਸਾਨੂੰ ਇਸ ਗੱਲ ਦੀ ਪਤਾ ਲੱਗਿਆ ਅਤੇ ਅਸੀਂ Punjab State Human Right Commission ਨੂੰ ਇੰਟਰਵੀਨ ਕਰਨ ਵਾਸਤੇ ਕਿਹਾ, ਅਤੇ ਅੱਜ ਹਿਊਮਨ ਰਾਈਟ ਕਮਿਸ਼ਨ ਨੇ ਇੰਟਰਵੀਨ ਕਰਦੇ ਹੋਏ ਅਤੇ ਅੱਜ ਇਹ ਡਾਇਰੈਕਸ਼ਨਸ ਪਾਸ ਕੀਤੀਆਂ।
ਅੱਛਾ ਜੀ। ਜੀ। ਸਰ, ਇੱਕ ਨਾ ਬੜਾ ਟੈਕਨੀਕਲ ਜਿਹਾ ਸਵਾਲ ਹੈ ਔਰ ਬੜਾ ਗੰਭੀਰ ਸਵਾਲ ਹੈ ਇਹ, ਜਿਵੇਂ ਮੈਂ ਇੰਟਰੋਡਕਸ਼ਨ ਦੇ ਵਿੱਚ ਵੀ ਕਿਹਾ ਹੈਗਾ। ਸੰਦੀਪ ਸਿੰਘ Sunny ਨੂੰ ਹਲੇ ਸਜ਼ਾ ਨਹੀਂ ਹੋਈ, ਉਹਦਾ ਕੇਸ ਚੱਲਦਾ ਪਿਆ, ਉਹ ਅੰਡਰ ਟਰਾਇਲ ਹੈ, ਲੇਕਿਨ ਸੂਬਾ ਸਿੰਘ, ਜਿਸ ਦੀ ਹੁਣ ਡੈਥ ਵੀ ਹੋ ਚੁੱਕੀ ਹੈ, ਫੇਕ ਐਨਕਾਊਂਟਰ ਮਾਮਲੇ ਦੇ ਵਿੱਚ ਸੀ ਬੀ ਆਈ ਕੋਰਟ ਵੱਲੋਂ ਉਸ ਨੂੰ ਸਜ਼ਾ ਹੋ ਚੁੱਕੀ ਹੈ, ਲਾਈਫ ਇੰਪ੍ਰਿਜ਼ਨਮੈਂਟ ਮਿਲ ਚੁੱਕੀ ਸੀ। ਕੀ ਇਸ ਇਹ ਪੋਸੀਬਲ ਹੈ ਕਿ ਜੇਲ੍ਹ ਮੈਨੂਅਲਸ ਦੇ ਵਿੱਚ ਇੱਦਾਂ ਹੁੰਦਾ ਹੈ ਕਿ ਇੱਕ ਪਾਸੇ ਤਾਂ ਉਹ ਕੈਦੀ ਹੈ ਵੀ ਜਿਹਦਾ ਕੇਸ ਹਲੇ ਚੱਲਦਾ ਪਿਆ ਅਤੇ ਦੂਜੇ ਪਾਸੇ ਇੱਕ ਉਹ ਕੈਦੀ ਹੈ ਵੀ ਜਿਹਨੂੰ ਸਜ਼ਾ ਹੋ ਚੁੱਕੀ ਹੈ, ਕੀ ਉਹਨਾਂ ਨੂੰ ਇੱਕ ਬੈਰਕ ਦੇ ਵਿੱਚ ਰੱਖਿਆ ਜਾ ਸਕਦਾ?
ਨਹੀਂ, ਬਿਲਕੁਲ ਰੱਖਿਆ ਜਾ ਸਕਦਾ, ਕਿਉਂਕਿ ਮੈਕਸੀਮਮ ਜਿਹੜੇ ਬੈਰਕਸ ਹੁੰਦੀਆਂ, ਉਹਨਾਂ ਦੇ ਜਿਹੜੇ ਲੰਬੜਦਾਰ ਹੁੰਦੇ ਆ, ਉਹ ਜ਼ਿਆਦਾਤਰ ਸਜ਼ਾ ਯਾਫਤਾ ਕਨਵਿਕਟਡ ਲੋਕ ਹੀ ਹੁੰਦੇ ਆ ਤੇ ਅੰਡਰ ਟ੍ਰਾਇਲਸ ਨੂੰ ਉਹਨਾਂ ਦੇ ਅੰਡਰ ਬੈਰਕਾਂ ਦੇ ਵਿੱਚ ਰੱਖਿਆ ਜਾਂਦਾ ਹੈ।
ਅੱਛਾ, ਜਾ ਸਕਦਾ। ਠੀਕ ਹੈ।
ਉਹ ਸਿਰਫ ਜਿਹੜੇ ਹੁੰਦੇ ਜਿਨ੍ਹਾਂ ਦੇ ਫਾਂਸੀ ਹਾਤੇ ਹੈ ਜਾਂ ਕੋਈ ਹੋਰ ਕੰਟਰੀ ਦੇ ਜਿਹੜੇ ਸਿਟੀਜ਼ਨ ਹੈ, ਉਹਨਾਂ ਵਾਸਤੇ ਜਿਹੜੇ ਹਾਤੇ ਡਿਫਰੈਂਟ ਹੁੰਦੇ ਆ। ਪਰ ਇੱਥੇ ਕੀ ਹੁੰਦਾ ਵੀ ਜਿਹੜੇ ਅੰਡਰ ਟ੍ਰਾਇਲ ਆ ਜਿਹੜੇ ਕੈਦੀ ਹੈ, ਉਹਨਾਂ ਉਹਨਾਂ ਨੂੰ, ਕਿਉਂਕਿ ਇੱਕ ਤਾਂ ਸਾਰੀਆਂ ਜਿਹੜੀਆਂ ਜੇਲ੍ਹਾਂ ਓਵਰ ਕਰਾਊਡਡ ਨੇ, ਜਗ੍ਹਾ ਦੀ ਬੜੀ ਘਾਟ ਹੈ, ਤੇ ਉਸ ਕਰਕੇ ਉਹ ਸਾਰੇ ਸ਼ੇਅਰ ਕਰਦੇ ਆ, ਉਹਦੇ 'ਚ ਐਸੀ ਕੋਈ ਇਲੀਗੈਲਿਟੀ ਹੈ ਨਹੀਂ।
ਅੱਛਾ ਜੀ, ਉਹ ਇਕੱਠੇ ਹੁੰਦੇ। ਠੀਕ ਹੈ। ਲੇਕਿਨ ਇੱਕ ਚੀਜ਼ ਆ ਰਹੀ ਸੀ ਸਰ, ਮੈਂ ਪਰਿਵਾਰ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਅਸੀਂ ਤਕਰੀਬਨ ਇੱਕ ਸਾਲ ਤੋਂ ਜਿਹੜੇ ਜੇਲ੍ਹ ਅਥਾਰਟੀਜ਼ ਹੈ ਉਹਨਾਂ ਨੂੰ ਅਸੀਂ ਮੇਲ ਵੀ ਕਰ ਰਹੇ ਹਾਂ। ਮੈਂ ਪੁੱਛਿਆ ਕਿ ਤੁਹਾਡੇ ਕੋਲ ਸਬੂਤ ਹੈਗੇ ਆ? ਉਹ ਕਹਿੰਦੇ ਕਿ ਸਾਡੇ ਕੋਲ ਪੂਰੇ ਸਬੂਤ ਹੈ ਕਿ ਅਸੀਂ ਉਹਨਾਂ ਨੂੰ ਇਹ ਮੇਲਸ ਭੇਜ ਰਹੇ ਸੀ, ਲੈਟਰਸ ਭੇਜ ਰਹੇ ਹਾਂ ਕਿ ਸੰਦੀਪ ਸਿੰਘ ਸੰਨੀ ਦਾ ਤੁਸੀਂ ਬੈਰਕ ਚੇਂਜ ਕਰੋ, ਕਿ ਇਹਨੂੰ ਇਹ ਕੋਈ ਟੀਚਰਾਂ ਕਰਦੇ ਆ ਇਸ ਤਰੀਕੇ ਦੇ ਜਿਹੜੇ ਕ੍ਰਿਮੀਨਲ ਆਏ ਹੋਏ ਆ, ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਵੀ ਇਹਨਾਂ ਨੇ ਫੇਕ ਐਨਕਾਊਂਟਰ ਕੀਤੇ, ਝੂਠੇ ਮੁਕਾਬਲੇ ਦੇ ਵਿੱਚ ਕਈ ਨੌਜਵਾਨ ਮਾਰੇ ਆ, ਵੀ ਇਸ ਤਰੀਕੇ ਦੇ ਜਿਹੜੀ ਸੋਚ ਵਾਲੇ ਬੰਦੇ ਆ ਵੀ ਉਹ ਇਹਦੇ ਨਾਲ ਟੀਚਰਾਂ ਕਰਦੇ ਆ। ਤੇ ਤੁਹਾਨੂੰ ਕੀ ਲੱਗਦਾ ਫਿਰ ਕਿ ਇਹ ਨੋਟਿਸ ਦੇ ਵਿੱਚ ਹੋਣ ਦੇ ਬਾਵਜੂਦ ਵੀ ਕਿਉਂ ਨਹੀਂ ਇਹਦੇ ਉੱਤੇ ਕੰਮ ਕੀਤਾ ਗਿਆ?
ਨਹੀਂ, ਦੇਖੋ, ਜੇ ਕੋਈ ਐਸੀ ਪਹਿਲਾਂ ਤੋਂ ਇਹਨਾਂ ਨੂੰ ਪ੍ਰਜੰਪਸ਼ਨ ਸੀ ਵੀ ਐਵੇਂ ਕੁਝ ਹੋ ਸਕਦਾ, ਤਾਂ ਜੇਲ੍ਹ ਅਥਾਰਟੀਜ਼ ਨੂੰ ਜ਼ਰੂਰ ਇਸ ਇਸ ਗੱਲ ਦਾ ਸੰਗਿਆਨ ਲੈਣਾ ਚਾਹੀਦਾ ਸੀਗਾ। ਜੇ ਉਹਨਾਂ ਨੇ ਨਹੀਂ ਲਿਆ ਤੇ ਤਾਂ ਹੀ ਅਸੀਂ ਜਿਹੜੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹਦੇ 'ਚ ਅਸੀਂ ਇਨਕੁਆਇਰੀ ਵੀ ਮੰਗੀ ਸੀ, ਜਿਹੜੀ A D G P human right commission ਨੂੰ ਮਾਰਕ ਹੋਈ ਹੈ, ਜੋ ਇਹਨਾਂ ਸਾਰੇ ਐਂਗਲਸ ਨੂੰ ਲੈ ਕੇ ਤੇ ਹਿਊਮਨ ਰਾਈਟ ਕਮਿਸ਼ਨ, ਜਿਹੜੇ A D G P human right commission ਹੈ, ਉਹ ਇਹਦੇ 'ਚ ਆਪਣੀ ਇਨਵੈਸਟੀਗੇਟ ਕਰਨਗੇ, ਇਨਕੁਆਇਰੀ ਕਰਨਗੇ, ਤੇ ਉਸ ਇਨਕੁਆਇਰੀ ਦੇ ਵਿੱਚ ਕੀ ਨਿਕਲ ਕੇ ਆਉਂਦਾ ਫਿਰ ਹੀ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਦੱਸ ਸਕਦੇ ਹਾਂ।
ਲੇਕਿਨ ਸਰ ਇੱਕ ਇਹ ਸਵਾਲ ਜ਼ਰੂਰ ਖੜਾ ਹੁੰਦਾ ਹੈਗਾ ਕਿ ਜਿਵੇਂ ਸੰਦੀਪ ਸਿੰਘ ਸੰਨੀ ਦੇ ਉੱਤੇ ਜੇਲ੍ਹ ਦੇ ਵਿੱਚ ਹਮਲਾ ਹੋਇਆ ਹਨਾ, ਤੁਸੀਂ ਟੈਕਨੀਕਲੀ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਉਹ ਜਿਹੜੀ ਕਸਟਡੀ ਸੀਗੀ ਸੰਦੀਪ ਸਿੰਘ ਸੰਨੀ ਦੀ, ਉਹ ਕਿਸ ਕਸਟਡੀ ਦੇ ਵਿੱਚ ਸੀਗੀ ਉਸ ਟਾਈਮ, ਤੇ ਸੂਬਾ ਸਿੰਘ ਕਿਸ ਕਸਟਡੀ ਦੇ ਅੰਡਰ ਆਂਦਾ ਸੀ?
ਇਹ ਦੇਖੋ, ਕਸਟਡੀ ਸੂਬਾ ਸਿੰਘ ਤਾਂ ਜੇਲ੍ਹ ਹੀ ਹਫ਼ਤਾ ਹੈ, ਉਹ ਤਾਂ ਕਨਵਿਕਟਡ ਹੈ, ਉਹ ਤਾਂ ਸਜ਼ਾ ਹੋਈ ਹੋਈ ਹੈ ਕੋਰਟ ਵੱਲੋਂ, ਤੇ ਜਿਹੜਾ ਸੰਨੀ ਹੈ ਉਹ ਅੰਡਰ ਟ੍ਰਾਇਲ ਹੈ, ਉਹ ਜੁਡੀਸ਼ੀਅਲ ਕਸਟਡੀ 'ਚ ਹੈ।
ਉਹਨੂੰ ਤਾਂ ਸਜ਼ਾ ਹੋਈ ਹੈ ਕੋਰਟ ਵੱਲੋਂ। ਹੂੰ। ਅੱਛਾ ਜੀ, ਜੁਡੀਸ਼ੀਅਲ ਕਸਟਡੀ ਨੂੰ ਆਪਾਂ ਕਿੱਦਾਂ ਆਸਾਨ ਸ਼ਬਦਾਂ ਦੇ ਵਿੱਚ ਕਿਵੇਂ ਮੰਨੀਏ?
ਉਹ ਜੁਡੀਸ਼ੀਅਲ ਕਸਟਡੀ ਮੀਨਸ ਕਿ ਜਿਹੜਾ ਇਲਾਕਾ ਮੈਜਿਸਟ੍ਰੇਟ ਦੀ ਕਸਟਡੀ ਮੰਨੀ ਜਾਂਦੀ ਹੈ, ਉਹ ਉਹਦੀ ਕਸਟਡੀ ਦੇ ਵਿੱਚ ਇਨਸਾਨ ਹੁੰਦਾ।
ਅੱਛਾ ਜੀ, ਮਤਲਬ ਕਿ ਮਤਲਬ ਕਿ ਜੱਜ ਦੀ ਦੇਖ ਰੇਖ ਦੇ ਵਿੱਚ ਹੈ ਉਹ
ਹਾਂ, ਜੱਜ ਦੀ ਦੀ ਦੇਖ ਰੇਖ ਦੇ ਅੰਡਰ ਕੈਦੀ ਹੁੰਦਾ ਉਹ।
ਮੰਨਿਆ ਜਾਏਗਾ। ਤੇ ਇਹ ਫਿਰ ਕਿੰਨਾ ਕੁ ਇੱਕ ਗੰਭੀਰ ਚੀਜ਼ ਹੈਗੀ ਹੈ ਕਿ ਜੱਜ ਦੀ ਦੇਖ ਰੇਖ ਦੇ ਵਿੱਚ ਜਾਂ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਿਹੜਾ ਬੰਦਾ ਹੋਵੇ, ਇਲਜ਼ਾਮ ਕਿਉਂਕਿ ਪਰਿਵਾਰ ਇਹ ਵੀ ਲਗਾ ਰਿਹਾ ਹੈ ਕਿ ਸੰਦੀਪ ਸਿੰਘ ਦੇ ਉੱਤੇ ਹਮਲਾ ਹੋਇਆ। ਹਾਲਾਂਕਿ ਮੀਡੀਆ ਰਿਪੋਰਟਸ ਦੇ ਵਿੱਚ ਪਹਿਲਾਂ ਤਾਂ ਇਹ ਚੱਲਿਆ ਕਿ ਸੰਦੀਪ ਸਿੰਘ ਸੰਨੀ ਨੇ ਹਮਲਾ ਕੀਤਾ, ਲੇਕਿਨ ਪਰਿਵਾਰ ਵੱਲੋਂ ਜਿਹੜੇ ਦੋਸ਼ ਲਗਾਏ ਗਏ ਹੈ, ਕਿਉਂਕਿ ਇੱਕ ਤਾਂ ਮਿਲਣ ਨਹੀਂ ਉਹਨਾਂ ਨੂੰ ਦਿੱਤਾ ਜਾ ਰਿਹਾ, ਕਈ ਦਿਨ ਹੋ ਗਏ, ਤੇ ਦੋਸ਼ ਇਹ ਹੈ ਕਿ ਉਹਦੇ ਉੱਤੇ ਹਮਲਾ ਹੋਇਆ ਗੰਭੀਰ।
ਨਹੀਂ, ਦੇਖੋ, ਇਹ ਤਾਂ ਹਿਊਮਨ ਸਾਈਕੋਲੋਜੀ ਹੈ ਵੀ ਇੱਕ ਬੰਦਾ ਤਿੰਨ ਬੰਦਿਆਂ 'ਤੇ ਹਮਲਾ ਨਹੀਂ ਕਰ ਸਕਦਾ, ਤਿੰਨ ਬੰਦੇ ਇੱਕ ਬੰਦੇ 'ਤੇ ਹਮਲਾ ਕਰ ਸਕਦੇ।
ਹੂੰ ਹੂੰ ਹੂੰ
ਪਹਿਲੀ ਗੱਲ। ਦੂਜੀ ਗੱਲ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਤਾਂ ਹੀ ਹਿਊਮਨ ਰਾਈਟ ਕਮਿਸ਼ਨ ਨੇ ਏਡੀਜੀਪੀ ਹਿਊਮਨ ਰਾਈਟਸ ਨੂੰ ਇਹਦੀ ਇਨਵੈਸਟੀਗੇਸ਼ਨ ਮਾਰਕ ਕੀਤੀ ਹੈ, ਕਿਉਂਕਿ ਜਿਹੜੀ ਜੇਲ੍ਹ ਜੇਲ੍ਹ ਦੇ ਅੰਦਰ ਮਤਲਬ ਕਿ ਸਰਕਾਰ ਦੀ ਕਸਟਡੀ 'ਚ ਹੈ ਲੋਕ,
ਠੀਕ ਹੈ। ਅੱਛਾ ਜੀ।
ਜੁਡੀਸ਼ੀਅਲ ਕਸਟਡੀ ਮਤਲਬ ਕੋਰਟ ਦੀ ਕਸਟਡੀ 'ਚ ਹੈ।
ਠੀਕ ਹੈ।
ਜੇ ਇਨ ਉਹ ਕੋਰਟ ਦੀ ਕਸਟਡੀ ਦੇ ਵਿੱਚ ਉਹਦੇ ਨਾਲ ਕੁਝ ਵਾਪਰ ਰਿਹਾ, ਠੀਕ ਹੈ ਨਾ, ਤਾਂ ਉਹਦੀ ਜ਼ਿੰਮੇਵਾਰ ਤਾਂ ਕੋਰਟ ਹੋਏਗੀ ਨਾ।
ਠੀਕ ਹੈ, ਹੂੰ, ਅੱਛਾ ਜੀ।
ਹੁਣ ਕੋਰਟ ਨੇ ਇਹ ਦੇਖਣਾ ਹੈ ਨਾ ਵੀ ਮੇਰੀ ਕਸਟਡੀ 'ਚ ਬੰਦੇ ਦੇ ਉੱਤੇ ਹਮਲਾ ਕਿਵੇਂ ਹੋਇਆ,
ਠੀਕ ਹੈ।
ਤੇ ਇਸ ਕਰਕੇ ਜੇ ਐਸਾ ਕੁਝ ਉੱਥੇ ਇਲੀਗਲ ਹੋਇਆ ਤਾਂ ਉਹਦੀ ਰਿਸਪੌਂਸਿਬਿਲਟੀ ਫਿਕਸ ਕੀਤੀ ਜਾਊਗੀ ਜਿਨ ਜਿਹਨੇ ਵੀ ਕਰਿਆ ਹੋਊਗਾ।
ਮਤਲਬ ਕਿ ਜੇਲ੍ਹ ਦੇ ਵਿੱਚ ਹੋਣਾ ਉਹ ਅਲੱਗ ਚੀਜ਼ ਹੈ ਤੇ ਕੋਰਟ ਦੀ ਕਸਟਡੀ ਦੇ ਵਿੱਚ ਹੋਣਾ ਟੈਕਨੀਕਲੀ ਅਲੱਗ ਚੀਜ਼ ਹੈ।
ਜੇਲ੍ਹ ਜੇਲ੍ਹ ਦੇ ਵਿੱਚ ਹੀ ਕਸਟਡੀ 'ਚ ਹੁੰਦਾ।
ਹੂੰ
ਜਿਹੜੀ ਜੇਲ੍ਹ ਇਸ ਵਾਸਤੇ ਬਣਾਈ ਹੈ ਵੀ ਜਿਹੜੀ
ਹੂੰ ਨਹੀਂ ਜੀ, ਜਿਵੇਂ ਜਿਵੇਂ ਇੱਕ ਜਿਵੇਂ ਤੁਸੀਂ ਸੂਬਾ ਸਿੰਘ ਦੀ ਅਸੀਂ ਗੱਲ ਕਰੀਏ, ਸੀਬੀਆਈ ਕੋਰਟ ਵੱਲੋਂ ਉਹਨਾਂ ਨੂੰ ਸਜ਼ਾ ਹੋ ਚੁੱਕੀ ਸੀ, ਉਹਨਾਂ ਦਾ ਜੇਲ੍ਹ ਦੇ ਵਿੱਚ ਹੋਣਾ ਤੇ ਸੰਦੀਪ ਸਿੰਘ Sunny ਦਾ ਜੇਲ੍ਹ ਦੇ ਵਿੱਚ ਹੋਣਾ ਟੈਕਨੀਕਲੀ ਜੇ ਆਪਾਂ ਗੱਲ ਕਰੀਏ, ਇਹ ਵੱਖਰੀਆਂ ਚੀਜ਼ਾਂ ਨੇ ਜੀ।
ਵੱਖਰੀਆਂ ਹੈ ਵੀ ਉਹ ਕਨਵਿਕਟਡ ਹੈ, ਕਨਵਿਕਸ਼ਨ ਹੋਣ ਤੋਂ ਬਾਅਦ ਜੇਲ੍ਹ ਚਲੇ ਗਿਆ ਉਹ।
ਹੂੰ ਹੂੰ
ਅੰਡਰ ਟਰਾਇਲ ਦਾ ਹਲੇ ਇਹ ਹੁੰਦਾ ਕਿ ਪਤਾ ਨਹੀਂ ਇਹਨੇ ਬਰੀ ਹੋਣਾ ਕਿ ਇਹਨੇ ਕਨਵਿਕਟ ਹੋਣਾ, ਠੀਕ ਹੈ।
ਬਚ ਸਜ਼ਾ ਹੋਣੀ ਹੈ। ਠੀਕ ਹੈ।
ਤਾਂ ਟਿਲ ਡੇਟ ਜਿਹੜਾ ਇਲਾਕਾ ਮੈਜਿਸਟ੍ਰੇਟ ਹੁੰਦਾ ਹੈ, ਇਲਾਕਾ ਮੈਜਿਸਟ੍ਰੇਟ ਉਹਦਾ ਕਸਟਡੀਅਨ ਹੁੰਦਾ, ਉਹਨੂੰ ਅਸੀਂ ਜੁਡੀਸ਼ੀਅਲ ਕਸਟਡੀ, ਜਦੋਂ ਪੁਲਿਸ ਕੋਲ ਹੁੰਦਾ ਉਹਨੂੰ ਅਸੀਂ ਪੁਲਿਸ ਕਸਟਡੀ ਕਹਿ ਦਿੰਦੇ ਹਾਂ,
ਠੀਕ ਹੈ। ਠੀਕ ਹੈ
ਅਤੇ ਜਦੋਂ ਪੁਲਿਸ ਕਸਟਡੀ ਖਤਮ ਹੋ ਜਾਂਦੀ ਹੈ ਤਾਂ ਫਿਰ ਉਹ ਜੁਡੀਸ਼ੀਅਲ ਕਸਟਡੀ ਚਲੇ ਜਾਂਦੇ ਆ, ਅਤੇ ਉਹ ਜੁਡੀਸ਼ੀਅਲ ਜਿਹੜਾ ਇਲਾਕਾ ਮੈਜਿਸਟ੍ਰੇਟ ਹੋਊਗਾ ਉਹਦੀ ਕਸਟਡੀ ਮੰਨੀ ਜਾਂਦੀ ਹੈ।
ਜੀ। ਸਰ, ਮੈਂ ਜ਼ਰੂਰ ਇਸ ਉੱਤੇ ਇਸ ਮੁੱਦੇ ਦੇ ਉੱਤੇ ਸਵਾਲ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹਾਂਗਾ, ਕਿਉਂਕਿ ਤੁਹਾਡਾ ਹਿਊਮਨ ਰਾਈਟਸ ਕਮਿਸ਼ਨ ਔਰ ਹਿਊਮਨ ਰਾਈਟਸ ਕਮਿਸ਼ਨ ਨੇ ਬਹੁਤ ਇਸ ਤਰੀਕੇ ਦੇ ਮਾਮਲੇ ਹੈਂਡਲ ਕੀਤੇ ਹੈ। ਜਿਸ ਤਰੀਕੇ ਨਾਲ ਪਹਿਲਾਂ ਬਾਨਵੇਂ ਤਰਾਨਵੇਂ ਤੱਕ ਜਿਹੜੇ ਮਾਮਲੇ ਇਸ ਤਰੀਕੇ ਦੇ ਪੰਜਾਬ 'ਚ ਬਹੁਤ ਹੋਏ, ਜਿਹਦੇ ਵਿੱਚ ਵਧੀਕੀਆਂ ਪੁਲਿਸ ਦੁਆਰਾ ਕੀਤੀਆਂ ਗਈਆਂ। ਹੁਣ ਸੂਬਾ ਸਿੰਘ ਦਾ ਜ਼ਿਕਰ ਹੋ ਰਿਹਾ, ਉਹਦੇ ਵਿੱਚ ਇਹ ਵੀ ਕੇਸ ਦੇ ਵਿੱਚ ਆ ਰਿਹਾ ਸੀ ਕਿ ਕੋਈ ਬਾਬਾ ਜੀ ਸੀਗੇ ਉੱਥੇ ਤਰਨ ਤਾਰਨ ਦੇ ਇਲਾਕੇ ਦੇ ਵਿੱਚ, ਉਹਨਾਂ ਨੂੰ ਵਿੱਚ ਤੋਂ ਪਾੜ ਦਿੱਤਾ ਗਿਆ ਸੀ ਲੱਤਾਂ ਇੱਕ ਪਾਸੇ ਕਰਕੇ, ਤੇ ਇਸ ਤਰੀਕੇ ਦੇ ਵੀ ਮਾਮਲੇ ਹੋਏ ਆ ਜੀ। ਸੂਬਾ ਸਿੰਘ ਨੇ ਇਸ ਤਰੀਕੇ ਦੇ ਕੰਮ ਵੀ ਕੀਤੇ ਆ।
ਦੇਖੋ, ਇਹ ਤਾਂ ਜੱਗ ਜ਼ਾਹਰ ਗੱਲ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਨਾਈਨਟੀਜ਼ ਤੋਂ ਲੈ ਕੇ ਨਾਈਨਟੀ ਸਿਕਸ ਨਾਈਨਟੀ ਸੈਵਨ ਤੱਕ ਜੋ ਦੌਰ ਚੱਲਿਆ, ਖਾਸ ਕਰਕੇ ਮਾਝੇ ਇਲਾਕੇ 'ਚ, ਇਹ ਅਜੀਤ ਸਿੰਘ ਸੰਧੂ ਦਾ ਆਪਣਾ ਰਾਈਟ ਹੈਂਡ ਸੀਗਾ ਅਜੀਤ ਸਿੰਘ।
ਅੱਛਾ ਜੀ। ਅਜ ਅਜ ਅਜੀਤ ਸਿੰਘ ਸੰਧੂ ਤਾਂ ਮੇਰੇ ਖਿਆਲ ਨਾਲ ਇੱਥੇ ਰੇਲ ਦੀ ਪਟੜੀ ਦੇ ਉੱਤੇ ਸ਼ਾਇਦ ਉਹਦਾ, ਇਹ ਵੀ ਹਾਲੇ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਨਹੀਂ ਹੋਇਆ ਕਿ ਉਹਨੇ ਸੁਸਾਈਡ ਕੀਤੀ ਹੈ ਕਿ ਮਾਰਿਆ।
ਬਿਲਕੁਲ ਬਿਲਕੁਲ ਬਿਲਕੁਲ। ਤੇ ਇਹ ਅਜੀਤ ਸਿੰਘ ਸੰਧੂ ਦੇ ਥੱਲੇ ਉਹਦਾ ਹਿਟਮੈਨ ਸੀਗਾ, ਤੇ ਇਹਨਾਂ ਨੇ ਇਹਨਾਂ ਨੂੰ ਮੇਰੇ ਖਿਆਲ, ਚਲੋ ਹੁਣ ਤਾਂ ਇਹ ਇਸ ਧਰਤੀ 'ਤੇ ਹੈ ਨਹੀਂ, ਆਪਣੇ ਸੰਸਾਰਿਕ ਯਾਤਰਾ ਪੂਰੀ ਕਰ ਚੁੱਕੇ ਹਾਂ, ਪਰ ਜੇ ਆਪਾਂ ਜਿੰਦੇ ਹੁੰਦੇ ਨੂੰ ਤੁਸੀਂ ਇਹ ਪੁੱਛਦੇ ਵੀ ਤੁਹਾਨੂੰ ਕੁਛ ਪਤਾ ਵੀ ਤੁਸੀਂ ਕਿੰਨੇ ਕੁ ਬੰਦੇ ਮਾਰੇ ਆ, ਤਾਂ ਇਹਨਾਂ ਨੂੰ ਆਪ ਨੂੰ ਯਾਦ ਨਹੀਂ ਵੀ ਅਸੀਂ ਕਿੰਨੇ ਕੁ ਲੋਕਾਂ ਦਾ ਕਤਲ ਕੀਤਾ।
ਅੱਛਾ ਜੀ। ਹੂੰ
ਮਾਝੇ ਦੀ ਧਰਤੀ ਇਹਨਾਂ ਨੇ ਇੱਕ ਵਾਰ ਇਹ ਕਹਿ ਲਓ ਵੀ ਨੌਜਵਾਨੋਂ ਵਿਹੀਨ ਕਰਤੀ ਸੀ।
ਅੱਛਾ ਜੀ।
ਜਿਹੜਾ ਨੌਜਵਾਨ ਪਿੰਡਾਂ ਦੇ ਵਿੱਚ ਜੇ ਕੋਈ ਰਹਿ ਗਿਆ ਤੇ ਉਹਨੂੰ ਇਹਨਾਂ ਨੇ ਕਿਸੇ ਨਾ ਕਿਸੇ ਰੂਪ 'ਚ ਫੇਕ ਇਨਕਾਊਂਟਰ ਕਰਕੇ ਮਾਰਿਆ ਸੀ। ਲੋਕਾਂ ਨੂੰ ਧਰਤੀ ਛੱਡ ਕੇ ਆਲੇ ਦੁਆਲੇ ਭੱਜਣਾ ਹੀ ਪਿਆ ਸੀਗਾ। ਇਹਨਾਂ ਦਾ ਇੰਨਾ ਟੈਰਰ ਇਹਨਾਂ ਨੇ ਉੱਥੇ ਕ੍ਰੀਏਟ ਕੀਤਾ ਹੋਇਆ ਸੀਗਾ। ਟੈਰਰਿਜ਼ਮ ਤਾਂ ਕਹਿਣ ਦੀ ਗੱਲ ਸੀ, ਟੈਰਰਿਜ਼ਮ ਅਸਲ ਟੈਰਰਿਸਟ ਤਾਂ ਇਹ ਲੋਕ ਸੀਗੇ ਜਿਨ੍ਹਾਂ ਨੇ ਆਮ ਕਰਨ ਦੇ ਨੌਜਵਾਨਾਂ ਨੂੰ ਘਰਾਂ ਤੋਂ ਕੱਢ ਕੱਢ ਕੇ ਜਿਹੜੇ ਇਨਕਾਊਂਟਰਸ ਕਰਕੇ ਮਾਰਿਆ। ਅਤੇ ਹੁਣ ਜਿਹੜੀ ਕਚ ਕੋਰਟਸ ਹੈ, ਦੇਖੋ ਜਿਹੜਾ ਜੁਡੀਸ਼ੀਅਲ ਸਿਸਟਮ ਹੈ ਇੰਡੀਆ ਦਾ, ਉਹ ਬੜਾ ਸਟਰੋਂਗ ਹੈ ਅਤੇ ਹੁਣ ਲੋਕਾਂ ਨੂੰ ਫੇਥ ਹੈ, ਤਾਂ ਹੀ ਚਾਹੇ ਨਿਆਂ ਮਿਲਿਆ ਪਰਿਵਾਰਾਂ ਨੂੰ, ਲੇਟ ਮਿਲਿਆ ਪਰ ਮਿਲਿਆ। ਜਿਹੜੀ ਉਹਨਾਂ ਦੇ ਵਿੱਚ ਇੱਕ ਹੰਕਾਰ ਸੀ, ਆਕੜ ਸੀ ਵੀ ਅਸੀਂ ਵਰਦੀ ਪਾਈਏ ਅਤੇ ਅਸੀਂ ਪਤਾ ਨਹੀਂ ਸਾਡੇ ਕੋਲ ਅਸੀਂ ਰੱਬ ਬਣ ਗਏ ਹਾਂ, ਕਿਉਂਕਿ ਉਹ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀਗਾ। ਜਿਸ ਸਮੇਂ ਮੁਗਲਾਂ ਦੇ ਸਮੇਂ 'ਚ ਸੂਬਾ ਸਰਹੰਦ ਨੇ ਸਿੱਖਾਂ ਦੇ ਉੱਤੇ ਅੱਤਿਆਚਾਰ ਕੀਤਾ ਸੀਗਾ, ਇਹ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਸੂਬਾ ਸਰਹੰਦ, ਅਤੇ ਸੂਬਾ ਸਿੰਘ ਇਹਦਾ ਨਾਂ ਸੀਗਾ ਅਤੇ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀਗਾ। ਅਤੇ ਇਸ ਕਰਕੇ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਲੋਕਾਂ ਦੇ ਅੱਤਿਆਚਾਰ ਹੈ, ਉਹ ਇਹਨਾਂ ਦੇ ਸਾਹਮਣੇ ਆਏ ਹੈ। ਸੋ ਹੁਣ ਇਹ ਮੈਟਰ ਹੈ ਜਿਹੜਾ ਇਨਕੁਆਇਰੀ ਦਾ ਪਾਰਟ ਹੈ, ਇਨਵੈਸਟੀਗੇਸ਼ਨ ਏ ਡੀ ਜੀ ਪੀ ਸਾਹਿਬ ਹਿਊਮਨ ਰਾਈਟ ਕਮਿਸ਼ਨ ਵੱਲੋਂ ਕਰਨਗੇ ਵੀ ਇਹ ਇੰਸੀਡੈਂਟ ਜੇਲ੍ਹ ਦੇ ਅੰਦਰ ਕਿਵੇਂ ਹੋਇਆ।
ਸਰ, ਇਹ ਕਿੱਦਾਂ ਸੋਚ ਕੇ ਵੀ ਨਾ ਥੋੜ੍ਹਾ ਜਿਹਾ ਲੱਗਦਾ ਜਦੋਂ ਅਸੀਂ ਤਸਵੀਰ ਦੇਖਦੇ ਹਾਂ, ਉਹਨਾਂ ਨੇ ਦਸਤਾਰ ਬੰਨੀ ਹੋਈ, ਪੱਗ ਬੰਨੀ ਹੋਈ, ਬੜੀ ਸੋਹਣੀ ਪੱਗ ਬੰਨੀ ਹੋਈ ਆ, ਅਤੇ ਇਸ ਤਰੀਕੇ ਦੇ ਇਲਜ਼ਾਮ ਲੱਗਦੇ ਆ ਵੀ ਇਹ ਕਿੱਦਾਂ ਪੋਸੀਬਲ ਹੋ ਜਾਂਦਾ ਵੀ ਇੱਕ ਪਾਸੇ ਦਸਤਾਰ ਅਸ ਆਪ ਸਜਾ ਰਹੇ ਹੋਈਏ ਅਸੀਂ, ਫਿਰ ਅਸੀਂ ਸਿੱਖਾਂ ਦੇ ਹੀ ਬੱਚਿਆਂ ਦਾ, ਨੌਜਵਾਨਾਂ ਦਾ ਕਤਲ ਕਰ ਰਹੇ ਹੋਈਏ ਔਰ ਫੇਕ ਐਨਕਾਊਂਟਰ ਦੇ ਵਿੱਚ ਮਾਰ ਰਹੇ ਹੋਈਏ।
ਦੇਖੋ, ਇਕੱਲੀ ਪੱਗ ਬੰਨ੍ਹਣੀ ਜਾਂ ਦਸਤਾਰ ਸਜਾਣੀ ਸਿੱਖੀ ਨਹੀਂ ਹੈ। ਦਸਤਾਰਾਂ ਤਾਂ ਬਹੁਤ ਸਾਰੇ ਸਮਾਜਾਂ ਦੇ ਵਿੱਚ ਆਪਣੀ ਪ੍ਰਮਾਣਿਤ ਪ੍ਰਮਾਣਿਤ ਹੈ, ਲੋਕ ਬੰਨ੍ਹਦੇ ਹੈ। ਹਿੰਦੂ ਸਮਾਜ 'ਚ ਵੀ ਬੰਨ੍ਹੀ ਜਾਂਦੀ ਹੈ, ਇਵਨ ਕ੍ਰਿਸਚਨ ਵੀ ਲੋਕ ਬੰਨ੍ਹਦੇ ਆ, ਮੁਸਲਮਾਨ ਵੀ ਬੰਨ੍ਹਦੇ ਆ। ਸੋ ਇਕੱਲੀ ਤੁਸੀਂ ਦਸਤਾਰ ਨਾਲ ਨਹੀਂ ਕਹਿ ਸਕਦੇ ਸਿੱਖ ਹੈ। ਇਹ ਸਿੱਖਾਂ ਦੇ ਰੂਪ 'ਚ ਜਲਾਦ ਸੀਗੇ, ਇਹ ਮੁਗਲ ਹੀ ਹੈ। ਮੈਂ ਬਹੁਤ ਸਾਰੇ ਕਈ ਸੰਤ ਮਹਾਂਪੁਰਖਾਂ ਦੇ ਗੱਲਾਂ ਸੁਣਦਾ ਹੁੰਦਾ ਕਿ ਮੁਗਲ ਹੈ ਜਿਹੜੇ ਮੁਗਲ ਹਲੇ ਵੀ ਹੈ। ਮੁਗਲਾਂ ਦਾ ਕਿਸੇ ਰੂਪ 'ਚ ਇਹ ਨਹੀਂ ਹੈ ਕਿ ਉਹ ਇੱਕ ਸਮਾਂ ਸੀਗਾ, ਉਹ ਹਲੇ ਵੀ ਮੌਜੂਦ ਹੈ ਅਤੇ ਉਹਨਾਂ ਦੇ ਰੂਪ 'ਚ ਇਹ ਲੋਕ ਵਿਚਰ ਰਹੇ ਹੈ ਅਤੇ ਆਪਣੇ ਆਪਣੇ ਕਾਰਜ ਕਰ ਰਹੇ ਹੈ।
ਸਰ, ਜ਼ਮੀਰ ਦੀ ਆਵਾਜ਼, ਕਿਉਂਕਿ ਮੈਂ ਅਜੀਤ ਸਿੰਘ ਸੰਧੂ ਦਾ ਤੁਸੀਂ ਜ਼ਿਕਰ ਕੀਤਾ, ਮੈਂ ਉਹਦੀ ਸੁਣ ਰਿਹਾ ਸੀਗਾ ਜੀ, ਇਹ ਵੀ ਕਲੀਅਰ ਨਹੀਂ ਕਿ ਉਹਨੇ ਸੁਸਾਈਡ ਕੀਤਾ ਜਾਂ ਉਹਨੂੰ ਕਤਲ ਕੀਤਾ ਗਿਆ, ਲੇਕਿਨ ਉਹਦੀ ਡੈੱਡ ਬੋਡੀ ਕਹਿੰਦੇ ਕਿ ਰੇਲਵੇ ਜਿਹੜੇ ਪਟੜੀ ਹੁੰਦੀ ਹੈ ਰੇਲ ਦੀ, ਉੱਥੋਂ ਮਿਲੀ ਸੀ, ਅਤੇ ਉਹਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਕਿ ਮੈਂ ਮੇਰਾ ਜ਼ਮੀਰ ਜਿਹੜਾ ਹੁਣ ਇਹਦੀ ਇਜਾਜ਼ਤ ਨਹੀਂ ਦਿੰਦਾ, ਮੈਂ ਤੰਗ ਹੋ ਚੁੱਕਿਆ ਕਿ ਇੰਨਾ ਮੇਰੇ ਦਿਲ ਦੇ ਉੱਤੇ ਬੋਝ ਹੈਗਾ ਜੀ। ਅਤੇ
ਤਾਂ ਦੇਖੋ, ਜਿਹੜੇ ਨੇ ਵੀ ਕਾਰਾ ਕੀਤਾ, ਕੋਈ ਕਿਸੇ ਬੰਦੇ ਤੋਂ ਜੇ ਗਲਤੀ ਨਾਲ ਕੋਈ ਕੀੜੀ ਵੀ ਮਰ ਜਾਏ, ਜਾਨਵਰ ਹੀ ਮਰ ਜਾਏ, ਉਹਨੂੰ ਵੀ ਰਿਗਰੈਟ ਕਰਦਾ। ਇਹਨਾਂ ਨੇ ਤਾਂ ਇਨਸਾਨਾਂ ਦੇ ਕਤਲ ਕੀਤੇ, ਨੌਜਵਾਨਾਂ ਦੇ ਕਤਲ ਕੀਤੇ। ਤਾਂ ਵਾਕਈ ਕਿਵੇਂ ਸੌਂਦੇ ਮੈਕਸੀਮਮ ਜਿੰਨਿਆਂ ਦਾ ਪਤਾ ਲੱਗ ਰਿਹਾ ਵੀ ਕੋਈ ਨਾ ਕੋਈ ਮੈਂਟਲ ਇਸ਼ੂਜ਼ ਨਾਲ ਸਾਰੇ ਪੀੜਿਤ ਹੈ ਅਤੇ ਆਪਣੇ ਭੋਗ ਰਹੇ ਆ ਜਿਹੜੇ ਇਹਨਾਂ ਨੇ ਪਾਪ ਕੀਤੇ।
ਜੀ, ਤੇ ਸਰ ਅਖੀਰ ਦੇ ਵਿੱਚ ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਹੁਣ ਜਿਹੜਾ ਸੰਦੀਪ ਸਿੰਘ ਸੰਨੀ ਹੋਰਾਂ ਦਾ ਕੇਸ ਹੈ, ਕਿਉਂਕਿ ਉਹ ਜਿਹੜੀ ਉਸ ਦਿਨ ਟਸਲ ਹੋਈ, ਜੋ ਵੀ ਹੋਇਆ ਦਸ ਤਰੀਕ ਨੂੰ, ਉਹਦੇ ਵਿੱਚ ਜਿਹੜਾ ਸੂਬਾ ਸਿੰਘ ਹੈ ਹੁਣ ਉਹਦੀ ਡੈਥ ਹੋ ਚੁੱਕੀ ਹੈ, ਤੇ ਇਸ ਮਾਮਲੇ ਦੇ ਵਿੱਚ ਹੁਣ ਜਿਹੜੀ ਆ ਇੱਕ ਪਾਸੇ ਸੰਦੀਪ ਸਿੰਘ ਸੰਨੀ ਹੋਰਾਂ ਦਾ ਜਿਹੜਾ ਸੁਧੀਰ ਸੂਰੀ ਦਾ ਕੇਸ ਚੱਲਦਾ ਪਿਆ, ਉਹਦਾ ਵੀ ਹਲੇ ਨਿਬੇੜਾ ਨਹੀਂ ਹੋਇਆ, ਉਹ ਕੇਸ ਚੱਲੇ ਰਿਹਾ, ਤੇ ਇਹਦੇ ਵਿੱਚ ਹੁਣ ਸਥਿਤੀ ਕੀ ਬਣੇਗੀ ਸੰਦੀਪ ਸਿੰਘ ਸੰਨੀ ਦੀ ਲੀਗਲ ਟਰਮਸ ਦੇ ਵਿੱਚ?
ਦੇਖੋ, ਹੁਣ ਇਹ ਤਾਂ ਹੁਣ ਇਹਨਾਂ ਦੇ ਖਿਲਾਫ ਜੇ ਪ੍ਰੂਵ ਹੁੰਦਾ ਕਿ ਇਹਨਾਂ ਨੇ ਉਹਦਾ ਕਤਲ ਕੀਤਾ ਤਾਂ ਇੱਕ ਮੁਕੱਦਮਾ ਹੋਰ ਦਰਜ ਹੋ ਜਾਏਗਾ।
ਜੀ, ਸੋ ਅੱਜ Human Rights Commission ਵੱਲੋਂ ਜਿਹੜਾ ਅੱਗੇ ਹਦਾਇਤਾਂ ਕੀਤੀਆਂ ਗਈਆਂ ਨੇ, ਤੁਸੀਂ ਸੁਣ ਹੀ ਲਿਆ ਸਰਦਾਰ ਰਵਿੰਦਰ ਸਿੰਘ ਬਾਸੀ ਹੋਰਾਂ ਨੇ ਕਿ ਕੀ ਕੁਛ ਇਸ ਵਕਤ ਹਦਾਇਤਾਂ ਕੀਤੀਆਂ ਗਈਆਂ ਨੇ, ਕਿ ਮੈਡੀਕਲ ਦੀ ਵੀ ਗੱਲ ਕੀਤੀ ਗਈ ਹੈ ਤੇ ਏ ਡੀ ਜੀ ਪੀ ਜਿਹੜੇ ਨੇ ਜੇਲ੍ਹ ਸੀ ਉਹਨਾਂ ਨੂੰ ਵੀ ਅੱਗੇ ਆਰਡਰ ਕੀਤਾ ਗਿਆ, ਔਰ ਇਹ ਵੀ ਕਿਹਾ ਗਿਆ ਕਿ ਸੰਦੀਪ ਸਿੰਘ ਸੰਨੀ ਨੂੰ ਹੁਣ ਮਿਲਣ ਵੀ ਦਿੱਤਾ ਜਾਵੇਗਾ, ਕੋਈ ਰੁਕਾਵਟ ਉਹਦੇ ਵਿੱਚ ਨਹੀਂ ਆਵੇਗੀ। ਇਸ ਮਾਮਲੇ ਦੇ ਉੱਤੇ ਹੁਣ ਅੱਗੇ ਹੋਰ ਕੀ ਹੁੰਦਾ ਔਰ Human Rights Commission ਦੇ ਜਿਹੜੇ ਹੁਕਮ ਨੇ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਾਲਣਾ ਕੀਤੀ ਜਾਂਦੀ ਹੈ, ਕਿਉਂਕਿ ਇਹ ਵੀ ਆ ਰਿਹਾ ਸੀ, ਸਰ ਮੈਂ ਜ਼ਰੂਰ ਇੱਕ ਬੜਾ ਵਾਜਿਬ ਸਵਾਲ ਹੈ, ਇਹ ਵੀ ਆ ਰਿਹਾ ਸੀ ਕਿ ਮੈਜਿਸਟ੍ਰੇਟ ਕੋਲ ਜਦੋਂ ਪਰਿਵਾਰ ਜਾਂਦਾ ਹੈ ਤਾਂ ਮੈਜਿਸਟ੍ਰੇਟ ਨੇ ਜਦੋਂ ਆਰਡਰ ਕੀਤੇ ਕਿ ਸੰਦੀਪ ਸਿੰਘ ਸੰਨੀ ਦਾ ਮੈਡੀਕਲ ਕਰਵਾਇਆ ਜਾਵੇ, ਉਹਨਾਂ ਨੂੰ ਪੇਸ਼ ਕੀਤਾ ਜਾਵੇ, ਪਰਿਵਾਰ ਦਾ ਇਹ ਦੋਸ਼ ਸੀ ਕਿ ਮੈਜਿਸਟ੍ਰੇਟ ਦੇ ਹੁਕਮ ਵੀ ਨਹੀਂ ਪਾਲਣਾ ਕੀਤੀ ਗਈ, ਕਿ ਉਹਦੇ ਵਿੱਚ ਨੌਕਰੀ ਵੀ ਜਾ ਸਕਦੀ ਹੈ ਜਿਹੜੇ ਜੇਲ੍ਹ ਅਥਾਰਟੀਜ਼ ਦੇ ਜਿਹੜੇ ਆਫੀਸਰ ਨੇ।
ਨਹੀਂ, ਦੇਖੋ, ਆਰਡਰ ਜੇ ਨਹੀਂ ਪਾਲਣਾ ਕਰਨਗੇ ਤਾਂ ਉਹ ਉਹਦੇ ਕੋਰਟ ਕੰਟੈਂਪਟ ਇਸ਼ੂ ਕਰ ਸਕਦੀ ਹੈ ਅਤੇ ਉਹ ਤਾਂ ਕਰਨੀ ਹੀ ਪਏਗੀ।
ਇੱਦਾਂ ਇੱਦਾਂ ਹੋ ਸਕਦਾ ਸਰ ਵੀ ਜਿੱਦਾਂ ਤੁਸੀਂ ਤਾਂ ਟੈਕਨੀਕਲ ਦੇਖਦੇ ਹੋ ਕਿ ਕੋਈ ਮੈਜਿਸਟ੍ਰੇਟ ਆਰਡਰ ਕਰ ਦੇ ਅਤੇ ਉਹਦੇ ਆਰਡਰ ਦੀ ਪਾਲਣਾ ਨਾ ਕੀਤੀ ਜਾਵੇ?
ਨਹੀਂ, ਇਹ ਨਹੀਂ ਹੋ ਸਕਦਾ। ਅੱਜ ਨਹੀਂ ਕੱਲ੍ਹ ਕਰਨੀ ਪਏਗੀ। ਨਹੀਂ ਕਰਨਗੇ ਤਾਂ ਕੰਟੈਂਪਟ ਇਸ਼ੂ ਕਰ ਸਕਦਾ, ਕੋਰਟ ਕੋਲ ਆਪਣੇ ਰਸਤੇ ਹੁੰਦੇ ਆਰਡਰਸ ਨੂੰ ਇੰਪਲੀਮੈਂਟ ਕਰਨ ਦੇ।
ਜੀ ਜੀ, ਬਹੁਤ ਬਹੁਤ ਧੰਨਵਾਦ। ਸੋ ਇਸ ਸਾਰੇ ਮਾਮਲੇ ਦੇ ਉੱਤੇ ਸਾਡੀ ਨਜ਼ਰ ਵੀ ਬਣੀ ਹੋਈ ਹੈ ਤੇ ਅੱਗੇ ਹੁਣ ਕੀ ਕੁਝ ਹੁੰਦਾ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ ਜੀ। ਜੁੜਨ ਦੇ ਲਈ ਧੰਨਵਾਦ। ਹੈਗਾ ਹਾਲੇ ਇਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਇਹ ਵੀ ਕਲੀਅਰ ਨਹੀਂ ਕਿ ਉਹਨੇ ਸੁਸਾਈਡ ਕੀਤਾ ਜਾਂ ਉਹਨੂੰ ਕਤਲ ਕੀਤਾ ਗਿਆ, ਲੇਕਿਨ ਉਹਦੀ ਡੈੱਡ ਬੋਡੀ ਕਹਿੰਦੇ ਕਿ ਰੇਲਵੇ ਜਿਹੜੇ ਪਟੜੀ ਹੁੰਦੀ ਹੈ ਰੇਲ ਦੀ ਉੱਥੋਂ ਮਿਲੀ ਸੀ, ਤੇ ਉਹਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਕਿ ਮੈਂ ਮੇਰਾ ਜ਼ਮੀਰ ਜਿਹੜਾ ਹੁਣ ਇਹਦੀ ਇਜਾਜ਼ਤ ਨਹੀਂ ਦਿੰਦਾ, ਮੈਂ ਤੰਗ ਹੋ ਚੁੱਕਿਆ ਕਿ ਇੰਨਾ ਮੇਰੇ ਦਿਲ ਦੇ ਉੱਤੇ ਬੋਝ ਹੈਗਾ ਜੀ। ਤੇ
ਤਾਂ ਦੇਖੋ, ਜਿਹੜੇ ਨੇ ਵੀ ਕਾਰਾ ਕੀਤਾ, ਕੋਈ ਕਿਸੇ ਬੰਦੇ ਤੋਂ ਜੇ ਗਲਤੀ ਨਾਲ ਕੋਈ ਕੀੜੀ ਵੀ ਮਰ ਜਾਏ, ਜਾਨਵਰ ਹੀ ਮਰ ਜਾਏ, ਉਹਨੂੰ ਵੀ ਰਿਗਰੈਟ ਕਰਦਾ। ਇਹਨਾਂ ਨੇ ਤਾਂ ਇਨਸਾਨਾਂ ਦੇ ਕਤਲ ਕੀਤੇ, ਨੌਜਵਾਨਾਂ ਦੇ ਕਤਲ ਕੀਤੇ। ਤਾਂ ਵਾਕਈ ਕਿਵੇਂ ਸੌਂਦੇ ਮੈਕਸੀਮਮ ਜਿੰਨਿਆਂ ਦਾ ਪਤਾ ਲੱਗ ਰਿਹਾ ਵੀ ਕੋਈ ਨਾ ਕੋਈ ਮੈਂਟਲ ਇਸ਼ੂਜ਼ ਨਾਲ ਸਾਰੇ ਪੀੜਿਤ ਹੈ ਤੇ ਆਪਣੇ ਭੋਗ ਰਹੇ ਆ ਜਿਹੜੇ ਇਹਨਾਂ ਨੇ ਪਾਪ ਕੀਤੇ।
ਜੀ, ਤੇ ਸਰ ਅਖੀਰ ਦੇ ਵਿੱਚ ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਹੁਣ ਜਿਹੜਾ ਸੰਦੀਪ ਸਿੰਘ ਸੰਨੀ ਹੋਰਾਂ ਦਾ ਕੇਸ ਹੈ, ਕਿਉਂਕਿ ਉਹ ਜਿਹੜੀ ਉਸ ਦਿਨ ਟਸਲ ਹੋਈ, ਜੋ ਵੀ ਹੋਇਆ ਦਸ ਤਰੀਕ ਨੂੰ, ਉਹਦੇ ਵਿੱਚ ਜਿਹੜਾ ਸੂਬਾ ਸਿੰਘ ਹੈ ਹੁਣ ਉਹਦੀ ਡੈਥ ਹੋ ਚੁੱਕੀ ਹੈ, ਤੇ ਇਸ ਮਾਮਲੇ ਦੇ ਵਿੱਚ ਹੁਣ ਜਿਹੜੀ ਆ ਇੱਕ ਪਾਸੇ ਸੰਦੀਪ ਸਿੰਘ ਸੰਨੀ ਹੋਰਾਂ ਦਾ ਜਿਹੜਾ ਸੁਧੀਰ ਸੂਰੀ ਦਾ ਕੇਸ ਚੱਲਦਾ ਪਿਆ, ਉਹਦਾ ਵੀ ਹਲੇ ਨਿਬੇੜਾ ਨਹੀਂ ਹੋਇਆ, ਉਹ ਕੇਸ ਚੱਲੇ ਰਿਹਾ, ਤੇ ਇਹਦੇ ਵਿੱਚ ਹੁਣ ਸਥਿਤੀ ਕੀ ਬਣੇਗੀ ਸੰਦੀਪ ਸਿੰਘ ਸੰਨੀ ਦੀ ਲੀਗਲ ਟਰਮਸ ਦੇ ਵਿੱਚ?
ਦੇਖੋ, ਹੁਣ ਇਹ ਤਾਂ ਹੁਣ ਇਹਨਾਂ ਦੇ ਖਿਲਾਫ ਜੇ ਪ੍ਰੂਵ ਹੁੰਦਾ ਕਿ ਇਹਨਾਂ ਨੇ ਉਹਦਾ ਕਤਲ ਕੀਤਾ ਤਾਂ ਇੱਕ ਮੁਕੱਦਮਾ ਹੋਰ ਦਰਜ ਹੋ ਜਾਏਗਾ।
ਜੀ, ਸੋ ਅੱਜ Human Rights Commission ਵੱਲੋਂ ਜਿਹੜਾ ਅੱਗੇ ਹਦਾਇਤਾਂ ਕੀਤੀਆਂ ਗਈਆਂ ਨੇ, ਤੁਸੀਂ ਸੁਣ ਹੀ ਲਿਆ ਸਰਦਾਰ ਰਵਿੰਦਰ ਸਿੰਘ ਬਾਸੀ ਹੋਰਾਂ ਨੇ ਕਿ ਕੀ ਕੁਛ ਇਸ ਵਕਤ ਹਦਾਇਤਾਂ ਕੀਤੀਆਂ ਗਈਆਂ ਨੇ, ਕਿ ਮੈਡੀਕਲ ਦੀ ਵੀ ਗੱਲ ਕੀਤੀ ਗਈ ਹੈ ਤੇ ਏ ਡੀ ਜੀ ਪੀ ਜਿਹੜੇ ਨੇ ਜੇਲ੍ਹ ਸੀ ਉਹਨਾਂ ਨੂੰ ਵੀ ਅੱਗੇ ਆਰਡਰ ਕੀਤਾ ਗਿਆ, ਔਰ ਇਹ ਵੀ ਕਿਹਾ ਗਿਆ ਕਿ ਸੰਦੀਪ ਸਿੰਘ ਸੰਨੀ ਨੂੰ ਹੁਣ ਮਿਲਣ ਵੀ ਦਿੱਤਾ ਜਾਵੇਗਾ, ਕੋਈ ਰੁਕਾਵਟ ਉਹਦੇ ਵਿੱਚ ਨਹੀਂ ਆਵੇਗੀ। ਇਸ ਮਾਮਲੇ ਦੇ ਉੱਤੇ ਹੁਣ ਅੱਗੇ ਹੋਰ ਕੀ ਹੁੰਦਾ ਔਰ Human Rights Commission ਦੇ ਜਿਹੜੇ ਹੁਕਮ ਨੇ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਾਲਣਾ ਕੀਤੀ ਜਾਂਦੀ ਹੈ, ਕਿਉਂਕਿ ਇਹ ਵੀ ਆ ਰਿਹਾ ਸੀ, ਸਰ ਮੈਂ ਜ਼ਰੂਰ ਇੱਕ ਬੜਾ ਵਾਜਿਬ ਸਵਾਲ ਹੈ, ਇਹ ਵੀ ਆ ਰਿਹਾ ਸੀ ਕਿ ਮੈਜਿਸਟ੍ਰੇਟ ਕੋਲ ਜਦੋਂ ਪਰਿਵਾਰ ਜਾਂਦਾ ਹੈ ਤਾਂ ਮੈਜਿਸਟ੍ਰੇਟ ਨੇ ਜਦੋਂ ਆਰਡਰ ਕੀਤੇ ਕਿ ਸੰਦੀਪ ਸਿੰਘ ਸੰਨੀ ਦਾ ਮੈਡੀਕਲ ਕਰਵਾਇਆ ਜਾਵੇ, ਉਹਨਾਂ ਨੂੰ ਪੇਸ਼ ਕੀਤਾ ਜਾਵੇ, ਪਰਿਵਾਰ ਦਾ ਇਹ ਦੋਸ਼ ਸੀ ਕਿ ਮੈਜਿਸਟ੍ਰੇਟ ਦੇ ਹੁਕਮ ਵੀ ਨਹੀਂ ਪਾਲਣਾ ਕੀਤੀ ਗਈ, ਕਿ ਉਹਦੇ ਵਿੱਚ ਨੌਕਰੀ ਵੀ ਜਾ ਸਕਦੀ ਹੈ ਜਿਹੜੇ ਜੇਲ੍ਹ ਅਥਾਰਟੀਜ਼ ਦੇ ਜਿਹੜੇ ਆਫੀਸਰ ਨੇ।
ਨਹੀਂ, ਦੇਖੋ, ਆਰਡਰ ਜੇ ਨਹੀਂ ਪਾਲਣਾ ਕਰਨਗੇ ਤਾਂ ਉਹ ਉਹਦੇ ਕੋਰਟ ਕੰਟੈਂਪਟ ਇਸ਼ੂ ਕਰ ਸਕਦੀ ਹੈ ਤੇ ਉਹ ਤਾਂ ਕਰਨੀ ਹੀ ਪਏਗੀ।
ਇੱਦਾਂ ਇੱਦਾਂ ਹੋ ਸਕਦਾ ਸਰ ਵੀ ਜਿੱਦਾਂ ਤੁਸੀਂ ਤਾਂ ਟੈਕਨੀਕਲ ਦੇਖਦੇ ਹੋ ਕਿ ਕੋਈ ਮੈਜਿਸਟ੍ਰੇਟ ਆਰਡਰ ਕਰ ਦੇ ਤੇ ਉਹਦੇ ਆਰਡਰ ਦੀ ਪਾਲਣਾ ਨਾ ਕੀਤੀ ਜਾਵੇ?
ਨਹੀਂ, ਇਹ ਨਹੀਂ ਹੋ ਸਕਦਾ। ਅੱਜ ਨਹੀਂ ਕੱਲ੍ਹ ਕਰਨੀ ਪਏਗੀ। ਨਹੀਂ ਕਰਨਗੇ ਤਾਂ ਕੰਟੈਂਪਟ ਇਸ਼ੂ ਕਰ ਸਕਦਾ, ਕੋਰਟ ਕੋਲ ਆਪਣੇ ਰਸਤੇ ਹੁੰਦੇ ਆਰਡਰਸ ਨੂੰ ਇੰਪਲੀਮੈਂਟ ਕਰਨ ਦੇ।
ਜੀ ਜੀ, ਬਹੁਤ ਬਹੁਤ ਧੰਨਵਾਦ। ਸੋ ਇਸ ਸਾਰੇ ਮਾਮਲੇ ਦੇ ਉੱਤੇ ਸਾਡੀ ਨਜ਼ਰ ਵੀ ਬਣੀ ਹੋਈ ਹੈ ਤੇ ਅੱਗੇ ਹੁਣ ਕੀ ਕੁਝ ਹੁੰਦਾ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ ਜੀ। ਜੁੜਨ ਦੇ ਲਈ ਧੰਨਵਾਦ।